ਲਓ ਜੀ ਮਿੱਤਰੋ, ਹੁਣੇ ਹੁਣੇ ਪਿੰਡ ਮੀਨੀਆਂ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਦੇ ਵਿੱਚੋਂ ਬਾਈ ਗੁਰਮੇਲ ਦੇ ਫਾਰਮ ਤੋਂ ਆਪਾਂ ਤਿੰਨ ਨਗ ਸ਼ੂਟ ਕੀਤੇ ਆ। ਇੱਕ ਬਹੁਤ ਜ਼ਿਆਦਾ ਚੰਗੀ HF ਵੈੜ ਤੇ ਦੋ ਜਿਹੜੀਆਂ ਝੋਟੀਆਂ ਸ਼ੂਟ ਕੀਤੀਆਂ। ਜਾਣਕਾਰੀ ਸ਼ਾਰਟ ਚ ਲੈ ਕੇ ਦਿੰਦੇ ਆ, ਪੂਰੀ ਵੀਡੀਓ ਤੁਸੀਂ YouTube ਤੇ Facebook channel ਤੇ ਦੇਖ ਲਿਓ। ਬਾਈ ਜੀ, ਦਿਓ ਕਰਾ ਜਾਣਕਾਰੀ ਪਹਿਲੀ ਕਰਮ ਵਾਲੀ ਦੀ, ਕੀ ਡਿਟੇਲ ਹੈ ਜੀ?
ਇਹ ਵੀਰੇ ਪਰੂਣ ਵੱਛੀ ਸੂੰਦੀ ਹੈ।
ਠੀਕ ਆ ਬਾਈ।
ਹਾਂਜੀ, ਛਿੱਗ ਦੇ ਦੰਦ ਚੱਕਦੀ ਹੈ।
ਠੀਕ ਆ ਵੀਰੇ।
ਹਾਂਜੀ।
ਤੇ ਕਿੰਨੇ ਕ ਦੁੱਧ ਵਾਲੀ ਆ ਤੇ ਬਾਈ ਕੀ ਰੇਟ ਹੈ ਇਹਦਾ ਅੱਜ ਦਾ?
ਦੁੱਧ ਤਾਂ ਵੱਡੇ ਵੀਰੇ ਹਜੇ ਲੈ ਜੂ ਵੱਛੀ 10-12 ਦਿਨ, ਕੱਚੀ ਆ। ਦੁੱਧ ਚਵਾ ਦੂ 20 ਪਲੱਸ।
ਠੀਕ ਆ ਬਾਈ।
ਹਾਂ।
ਤੇ ਇੰਨੀ ਕੱਚੀ ਅੱਜ ਆਪਾਂ ਇਹ ਕਿੰਨੇ ਦੀ ਦੇਣੀ ਆ?
ਅੱਜ ਇਹਦਾ ਬਸ ਹਾਂ ਨਾ ਪੂਰੇ 75,000 ਦੀ ਅੱਜ।
ਦੇ ਦੇਣੀ ਆ। ਥਣ ਬਾਈ ਚਾਰੇ ਹੀ ਆ ਨਾ?
ਚਾਰੇ ਥਣ ਆ ਵੀਰੇ।
ਚਾਰੇ ਥਣ ਆ, ਥਣ ਥੁਣ ਤੁਸੀਂ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਚੰਗੇ ਆ ਹਨਾ।
ਠੰਡੀ ਸੀਲ ਆ ਪੂਰੀ।
ਤੇ ਗੱਲਬਾਤ ਕਰੀਏ ਆਪਾਂ ਬਾਈ ਅਗਲੀ ਦੀ ਹਨਾ।
ਇਹ ਝੋਟੀ 7 ਕਿਲੋ ਦੁੱਧ ਆ, ਇਹ ਹੋ ਗਏ 15-20 ਦਿਨ ਸੂਈ ਨੂੰ।
ਠੀਕ ਆ ਬਾਈ, ਮਗਰ ਇਹਦੇ?
ਇਹਦੇ ਮਗਰ ਵੀ ਕੱਟੀ ਆ।
ਮਗਰ ਇਹਦੇ ਕੱਟੀ ਆ। ਹੁਣ ਇਹਦੇ ਕਿੰਨਾ ਦੁੱਧ ਜਿਹੜਾ ਆਪਾਂ ਚਵਾ ਲਾਂਗੇ ਬਾਈ?
ਇਹਦੇ ਥੱਲੇ 7 ਕਿਲੋ ਦੁੱਧ ਆ ਹੁਣ ਵੀਰ ਜੀ।
ਠੀਕ ਆ ਬਾਈ।
ਹਾਂਜੀ।
ਜਿਹੜਾ ਆਪਾਂ ਚਵਾ ਦਾਂਗੇ ਹਨਾ।
ਹਾਂ।
ਮਗਰ ਇਹਦੇ ਕੱਟੀ, 7 ਕਿਲੋ ਦੁੱਧ, ਦੇਣੀ ਕਿੰਨੇ ਦੀ ਬਾਈ ਇਹ?
ਇਹ ਮਿਲਦੀ ਝੋਟੀ ਆਪਣੀ ਧਾਰ ਤੇ ਆ, ਇਹ ਆਪਾਂ ਦੇਵਾਂਗੇ ਹੁਣ 85,000 ਦੀ।
85,000 ਦੀ। ਥਣਾਂ ਥੁਣਾਂ ਦੀ ਬਾਈ ਚਵਾਈ ਚਬੂਈ ਕਿਵੇਂ?
ਓਕੇ, ਇੱਕ ਨੰਬਰ ਵੀਰੇ।
ਪੋਲੀ ਆ ਜਮਾ?
ਮੈਂ ਕਿਹਾ ਓਕੇ, ਕੋਈ ਚੱਕਰ ਹੀ ਨਹੀਂ।
ਗੱਲਬਾਤ ਕਰੀਏ ਬਾਈ ਆਪਾਂ ਇਹਦੀ ਕਰਮ ਵਾਲੀ ਦੀ ਹਨਾ।
ਕੱਲ ਹੀ ਸੂਈ ਆ ਝੋਟੀ।
ਠੀਕ ਆ ਬਾਈ।
ਹਾਂ।
ਇਹਦੇ ਮਗਰ ਕੀ ਆ ਬਾਈ?
ਇਹਦੇ ਮਗਰ ਵੀ ਕੱਟੀ ਹੋਈ ਆ।
ਮਗਰ ਇਹਦੇ ਕੱਟੀ, ਦੁੱਧ ਬਾਈ ਕਿੰਨਾ ਚ ਪਿਆ ਦੂ?
ਇਹ ਤਾਂ ਹਜੇ ਬੱਚੇ ਹੀ ਰਜਾਉਂਦੀ ਆ ਵੱਡੇ ਵੀਰੇ, ਇਹ ਤਾਂ ਸੇਵਾ ਨਾਲ ਹੀ ਬਣਨਾ ਵੱਛੀ ਨੇ।
ਠੀਕ ਆ ਬਾਈ, ਇਹ ਕਿੰਨੇ ਦੀ ਦੇਣੀ ਆਪਾਂ?
ਇਹ ਅੱਜ 65,000 ਦੀ ਦੇ ਦਾਂਗੇ ਬਸ।
65,000 ਦੀ ਦੇ ਦਾਂਗੇ ਬਾਈ। ਕਿਵੇਂ ਆ ਚਵਾਈ ਚਬੂਈ ਨੂੰ?
ਇੱਕ ਨੰਬਰ ਆ।
ਚਵਾਈ ਚਬੂਈ ਵਧੀਆ ਕਰਾਉਂਦੀ ਆ?
ਹਾਂ।
ਤੇ ਇਹਦਾ ਰੇਟ ਕਿੰਨਾ ਕੀਤਾ ਅੱਜ ਆਪਾਂ?
ਇਹ ਅੱਜ 65,000 ਦੀ ਦੇ ਦੇਣੀ ਆ।
65,000 ਦੀ ਦੇ ਦੇਣੀ ਆ। ਬਾਕੀ ਬਾਈ ਦੇ ਤਿੰਨੇ ਜਾਨਵਰਾਂ ਦਾ ਰੇਟ ਕਿਵੇਂ ਲੱਗੇ ਕਮੈਂਟ ਕਰਕੇ ਦੱਸ ਦਿਓ। ਕੋਈ ਵੀ ਜਾਨਵਰ ਖਰੀਦਣਾ, ਉਹਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ, ਕਿਉਂਕਿ ਆਪਣਾ ਕੰਮ ਆ ਤੁਹਾਡੇ ਤੱਕ ਨਵੇਂ-ਨਵੇਂ ਫਾਰਮਾਂ ਦੀਆਂ ਵੀਡੀਓ ਲੈ ਕੇ ਆਉਣਾ। ਤੁਸੀਂ ਪੈਸਾ ਲਾਉਣਾ, ਤੁਸੀਂ ਤਸੱਲੀ ਕਰਨੀ ਹੁੰਦੀ ਆ। ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਪੂਰੀ ਵੀਡੀਓ ਆਪਣੇ ਫੇਸਬੁੱਕ ਤੇ YouTube channel ਤੇ ਦੇਖ ਲਿਓ।